ਵਧੀਆ ਆਵਾਜ਼ ਦੱਸ ਦੀ। ਮੈਂ ਰਣਦੀਪ ਕੌਰ ਰਟੋਲਾ, ਬੀਕੇਯੂ ਉਗਰਾਹਾਂ, ਸੁਨਾਮ ਬਲਾਕ ਦੀ ਆਗੂ ਹਾਂ। ਜਿਹੜਾ ਆਪਣੇ ਇੱਕ ਮਹੀਨੇ ਤੋਂ ਲਗਭਗ ਆਪਣਾ ਪੰਜਾਬ ਹੈਗਾ, ਉਹ ਹੜ੍ਹਾਂ ਦੀ ਮਾਰ ਥੱਲੇ ਆਇਆ ਹੋਇਆ ਹੈਗਾ। ਜਿਵੇਂ ਕਿ ਇੱਕ ਚਾਹੇ ਬਾਹਲੀ ਕਿਸੇ ਜ਼ਮੀਨ ਵਾਲਾ ਕਿਸਾਨ ਹੋਵੇ, ਚਾਹੇ ਉਹ ਥੋੜੀ ਜ਼ਮੀਨ ਵਾਲਾ ਕਿਸਾਨ ਹੋਵੇ, ਚਾਹੇ ਉਹ ਮਜ਼ਦੂਰ ਕਿਸਾਨ ਹੋਵੇ, ਇੱਕ ਜਿਹੜੀ ਫਸਲ ਹੈਗੀ, ਉਹ ਸਾਰੀ ਆਪਣਾ ਜੀਣ ਦਾ ਸਹਾਰਾ ਹੈਗਾ। ਜਿੱਥੇ ਹੜ੍ਹ ਆਇਆ ਹੈਗਾ ਬਹੁਤ ਵੱਡੀ ਪੱਧਰ ਦੇ ਉੱਤੇ, ਉੱਥੇ ਨੁਕਸਾਨ ਹੋਇਆ ਹੈਗਾ। ਉਹਨਾਂ ਦੀਆਂ ਫਸਲਾਂ ਮਰੀਆਂ ਨੇ, ਉਹਨਾਂ ਦੇ ਪਸ਼ੂ ਡੰਗਰ ਸਾਰੇ ਪਾਣੀ ਦੇ ਵਿੱਚ ਰੁੜ ਗਏ, ਉਹਨਾਂ ਦਾ ਘਰ ਢਹਿ ਗਏ, ਉਹ ਸਾਰੇ ਬੇਸਹਾਰਾ ਹੋ ਕੇ ਸੜਕਾਂ ਦੇ ਉੱਤੇ ਆਏ ਨੇ। ਇਸ ਕਰਕੇ ਸਾਰੇ ਸੰਗਰੂਰ ਜ਼ਿਲ੍ਹੇ ਨੇ ਤੇ ਸਾਰੇ ਸਾਡੇ ਪੰਜਾਬ ਨੇ ਇਕੱਠੇ ਹੋ ਕੇ ਇਹ ਉਪਰਾਲਾ ਕੀਤਾ ਹੈਗਾ ਕਿ ਜਿੰਨੀ ਵੀ ਸਾਤੋਂ ਹੋ ਸਕੇ ਅਸੀਂ ਉਹਨਾਂ ਦੀ ਮਦਦ ਕਰੀਏ। ਉਹਦੇ ਵਿੱਚੋਂ ਆਹ ਤੁੱਲ ਫੁੱਲ ਸੇਵਾ ਸਾਡੇ ਨਗਰ ਦੇ ਹਿੱਸੇ ਆਈ ਹੈ। ਸਾਰੇ ਨਗਰ ਦੇ ਸਹਿਯੋਗ ਦੇ ਨਾਲ, ਸਾਡੇ ਨਗਰ ਦੇ ਨੌਜਵਾਨਾਂ ਦੇ ਸਹਿਯੋਗ ਦੇ ਨਾਲ ਅਸੀਂ ਇਹ ਜਿਹੜੀ ਸਹਾਇਤਾ ਹੈਗੀ, ਇਹ ਇਕੱਠੀ ਕਰੀ ਹੈਗੀ। ਇਸ ਨੂੰ ਅੱਜ ਸਾਡੇ ਜਿਹੜੇ ਕਾਫਲੇ ਨੇ ਸਾਰੇ ਸੰਗਰੂਰ ਜ਼ਿਲ੍ਹੇ ਦੇ, ਉਹ ਮਸਤੂਆਣਾ ਸਾਹਿਬ ਤੋਂ ਰਵਾਨਾ ਹੋਣਗੇ। ਉਹਨਾਂ ਦੇ ਵਿੱਚ, ਇਹ ਕਾਫਲੇ ਦੇ ਵਿੱਚ ਸਾਡੇ ਪਿੰਡ ਦੇ ਨੌਜਵਾਨਾਂ ਨੇ ਦੋ ਟਰਾਲੀਆਂ ਭਰ ਕੇ ਰਾਸ਼ਨ ਦੀਆਂ ਇਕੱਠੀਆਂ ਕਰੀਆਂ ਨੇ, ਜਿਹਦੇ ਵਿੱਚ ਕਣਕ, ਉਹਦੇ ਵਿੱਚ ਆਟਾ ਤੇ ਸੁੱਕੀਆਂ ਦਾਲਾਂ, ਬੂਟ, ਲੋਈਆਂ, ਕੱਪੜੇ ਤੇ ਨਗਦੀ ਕੈਸ਼, ਉਹ ਲੈ ਕੇ ਸਾਡੇ ਨਗਰ ਦੇ ਜਿਹੜੇ ਨੌਜਵਾਨ ਨੇ, ਸਾਰੇ ਨਗਰ ਦੇ ਸਹਿਯੋਗ ਦੇ ਨਾਲ ਅੱਜ ਮਸਤੂਆਣਾ ਸਾਹਿਬ ਨੂੰ ਰਵਾਨਾ ਹੋ ਰਹੇ ਨੇ। ਇਹਨਾਂ ਦੇ ਨਾਲ ਮੈਂ ਸਾਰੇ ਹੀ ਨੌਜਵਾਨਾਂ ਦਾ ਤੇ ਮੇਰੇ ਨਗਰ ਨਿਵਾਸੀਆਂ ਦਾ ਤੇ ਮੇਰੇ ਪਿੰਡ ਦੀਆਂ ਮਾਤਾਵਾਂ ਭੈਣਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਵੇਂ ਕਿ ਰਟੋਲਾ ਪਿੰਡ ਤੋਂ ਸਾਡੇ ਇੱਕ ਛੋਟੇ ਜਿਹੇ ਸੱਦੇ ਦੇ ਉੱਤੇ ਸਾਡੇ ਨਾਲ ਸਾਡਾ ਸਾਰਾ ਨਗਰ ਇਕਜੁੱਟ ਹੋ ਕੇ ਤੁਰਦਾ ਹੈਗਾ। ਮੈਂ ਸਾਰਿਆਂ ਦਾ ਤਹਿ ਦਿਲੋਂ ਫੇਰ ਧੰਨਵਾਦ ਕਰਦੀ ਹਾਂ।